ਮੈਸੀ ਦੋ ਸੌ ਇਕਤਾਲੀ ਖੜਾ ਇਧਰਲੇ ਪਾਸੇ ਮਿੱਤਰੋ ਸ਼ਰਮਾ ਜੀ ਕੋਲ ਤੇ ਵੀਹ ਮਾਡਲ ਆ, ਜਮੀ ਨਵਾਂ ਪਿਆ। ਤੇ ਏਜੰਸੀ ਵਾਲਾ ਵੀਰ ਤਾਂ ਰੁਕ ਜੇ, ਉਧਰ ਨਾ ਜਾਵੇ, ਐ ਨੂੰ ਆ ਜੇ ਹਨਾ ਕਿਰਾ ਸ਼ਰਮਾ ਜੀ।
ਬਿਲਕੁਲ ਨਵਾਂ ਟਰੈਕਟਰ ਆ, ਵੀਹ ਮਾਡਲ ਆ ਵੀਰੇ।
ਠੀਕ ਹੈ।
ਜੇ ਇਹਦੇ ਕਲਮ ਲੱਗੀ ਹੋਵੇ ਜਾਂ ਕੋਈ ਨਟ ਖੁੱਲਿਆ ਹੋਵੇ, ਤੇ ਆਪਾਂ ਦੇਣਦਾਰ ਆ।
ਠੀਕ ਹੈ, ਦੇਣਦਾਰ ਹਾਂ। ਤੇ ਜਮੀ ਨਵਾਂ ਪਿਆ ਟਰੈਕਟਰ ਦਾ ਮਿੱਤਰੋ।
ਠੀਕ ਹੈ ਗੱਲ ਬਾਈ, ਹਾਰ ਪਾ ਕੇ ਲੈ ਜਾਓ ਬੇਸ਼ੱਕ, ਚਾਰੇ ਟਾਇਰ ਨਵੇਂ ਆ, ਮੂਹਰਲੇ ਨਵੇਂ ਮੈਂ ਪਾ ਕੇ ਦੂੰ, ਥੋੜੇ ਜਿਹੇ ਨਰਮ ਆ ਮੂਹਰਲੇ ਟਾਇਰ।
ਠੀਕ ਹੈ।
ਹਾਂਜੀ, ਛਤਰੀ ਲਾ ਕੇ ਦੇਊਂਗਾ।
ਟਾਇਰ ਮੂਹਰਲੇ ਅਗਲੇ ਨਵੇਂ ਪੈ ਜਾਣਗੇ, ਛਤਰੀ ਲੱਗ ਜੂ ਤੇ ਵੇਟ ਬੂਟ ਵੀ ਨਾਲ ਦੀ ਆ ਯਾਰ, ਸਾਰਾ ਕੁਝ ਨਾਲ ਹੀ ਦੇਣਾ, ਡੰਡਾ ਫੱਟੀ ਗੁੱਲਾ ਗਾਲਾ ਸਾਰਾ ਕੁਝ ਮਿਲ ਜੂ ਕਿ ਨਹੀਂ?
ਹੂੰ ਬਿਲਕੁਲ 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 ਬਿਲਕੁਲ, ਸਭ ਕੁਛ ਬਿਲਕੁਲ।
ਠੀਕ ਹੈ। ਵੀਹ ਮਾਡਲ ਆ, ਡਿਮਾਂਡ ਕਿੰਨੀ ਆ ਸ਼ਰਮਾ ਜੀ?
ਸਾਢੇ ਪੰਜ
ਸਾਢੇ ਪੰਜ। ਕਿੰਨੇ ਦਾ ਦੇਣਾ?
ਇੱਕੋ ਹੀ, ਤੂੰ ਹੀ ਲਾ ਲਾ ਚਾ, ਮੈਂ ਤਾਂ ਫੇਰ ਕਰ ਲੂੰ ਗੱਲਬਾਤ।
ਜਮਾ ਇੱਕ, ਚੱਲ ਪੰਜ ਲੱਖ ਦਾ।
ਪੰਜ ਲੱਖ ਦਾ, ਪੰਜਾਹ ਪੰਜਾਹ ਹਜ਼ਾਰ ਡਾਊਨ ਲੱਗ ਗਏ ਇਹ।
ਪੰਜਾਹ ਤਾਂ ਉੱਡੂਗਾ ਫਿਰ
ਬਾਈ ਦੀ ਵੀਡੀਓ ਦੇਖ ਕੇ ਸਕਰੀਨ ਸਕਰੀਨਸ਼ਾਟ ਲਿਓ, ਸ਼ੇਅਰ ਕਰਕੇ ਦੋ ਹਜ਼ਾਰ ਰੁਪਏ ਚਾਬੀ ਨਾਲ ਲੈ ਜਾਓ।
ਸ਼ੇਅਰ ਕਰਕੇ। ਹਾਂਜੀ ਹਾਂਜੀ।
ਠੀਕ ਹੈ ਗੱਲ। ਤੇ ਚਾਰ ਲੱਖ ਤੇ ਪਚੱਤਰ ਹਜ਼ਾਰ ਦਾ ਟਰੈਕਟਰ ਲੈ
ਚਾਰ ਲੱਖ ਪਝੱਤਰ ਹਜ਼ਾਰ ਦਾ, ਪਝੱਤਰ ਹਜ਼ਾਰ ਰੁਪਇਆ ਮਾਨਤਾ ਨਹੀਂ ਚੋਂ ਨਿੱਕੇ ਜਿਹੇ ਟਰੈਕਟਰ ਚੋਂ।
ਹੋ ਗਿਆ, ਹੋ ਗਿਆ। ਨਿੱਕਾ ਜਿਹਾ ਨਹੀਂ ਹੈਗਾ ਜੀ ਇਹ, ਇਹ ਬਹੁਤ ਵੱਡੀ ਚੀਜ਼ ਆ।
ਲੈ ਵੀ ਮਿੱਤਰ, ਠੀਕ ਹੈ, ਬਹੁਤ ਵੱਡੀ ਚੀਜ਼ ਹੈ, ਪਝੱਤਰ ਹਜ਼ਾਰ ਰੁਪਇਆ ਮਾਨਤਾਨ ਹੋ ਜੂ।
ਹਾਂਜੀ ਹਾਂਜੀ
ਨੰਬਰ ਸਕਰੀਨ ਦੇ ਉੱਤੇ ਲਾਤਾ ਸ਼ਰਮਾ ਜੀ ਦਾ, ਚੱਕ ਕੇ ਲਾ ਲਿਓ, ਪੁਰਾਣਾ ਕੱਟਿਆ ਜੋ, ਲੋਨ ਦੀ ਸੁਵਿਧਾ ਵੀ ਹੈਗੀ ਹੈ।
ਹਾਂਜੀ ਹਾਂਜੀ ਹਾਂਜੀ।
ਕਰੋ ਦੱਬ ਕੇ ਸ਼ੇਅਰ। ਧੰਨਵਾਦ ਜੀ।
ਧੰਨਵਾਦ।